ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਦਿੱਲੀ ਤੋਂ ਜਦੋਂ ਚੰਡੀਗੜ੍ਹ ਆ ਰਹੇ ਸੀ ਅੱਜ ਤੋਂ ਦੋ ਦਿਨ ਪਹਿਲਾਂ, ਜਹਾਜ਼ ਦੇ ਵਿੱਚੋਂ ਲਹਿੰਦੇ ਸਮੇਂ ਪੌੜੀਆਂ ਉੱਤੇ ਡਿੱਗ ਪਏ। ਉਸੇ ਪਲੇਨ ਦੇ ਵਿੱਚ ਉਹਨਾਂ ਨੂੰ ਫਿਰ ਦੁਬਾਰਾ ਦਿੱਲੀ ਜਾਣਾ ਪਿਆ ਅਤੇ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਸੂਤਰਾਂ ਦੇ ਹਵਾਲੇ ਤੋਂ ਕੁਝ ਖਬਰਾਂ ਹੋਰ ਆ ਰਹੀਆਂ ਨੇ। ਜੇਕਰ ਆਮ ਆਦਮੀ ਪਾਰਟੀ ਦੀ ਸੁਪਰੀਮੋ ਦੀ ਗੱਲ ਕਰੀਏ, ਉਧਰੋਂ ਖਬਰਾਂ ਕੁਝ ਹੋਰ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਇਲਾਜ ਦਾ ਜਾਂ ਟੈਨਸ਼ਨ ਦਾ ਬਹਾਨਾ ਬਣਾ ਕੇ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਹੋ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਨੂੰ ਭੰਬਲਭੂਸੇ ਵਿੱਚ ਪਾਉਣਾ ਚਾਹੁੰਦੇ ਨੇ। ਅੰਦਰੂਨੀ ਜਾਣਕਾਰੀ ਮਿਲੀ ਹੈ ਕਿ ਵਾਰਨਿੰਗ ਦਿੱਤੀ ਗਈ ਸੀ ਜਦੋਂ ਅੱਜ ਤੋਂ ਲਗਭਗ ਪੰਜ ਦਿਨ ਪਹਿਲਾਂ ਜਦੋਂ Arvind kejriwal supreme court ਦੇ ਆਦੇਸ਼ ਦੇ ਅਨੁਸਾਰ ਤਿਹਾੜ ਦੀ ਜੇਲ੍ਹ ਦੇ ਵਿੱਚੋਂ ਆਏ ਸੀ ਅੰਤਰਮ ਜ਼ਮਾਨਤ ਲੈ ਕੇ। ਪਹਿਲਾਂ ਤਾਂ ਸੁਪਰੀਮ ਕੋਰਟ ਨੇ ਖਾਲੀ ਕਰ ਦਿੱਤਾ, ਪਾਵਰਲੈਸ ਕਰ ਦਿੱਤਾ Arvind kejriwal ਨੂੰ। ਭਾਵੇਂ Arvind kejriwal ਹੁਣ ਐਜ਼ ਏ ਜਿਹੜੀ ਆਤਿਸ਼ੀ ਹੈ ਉਸ ਨੂੰ ਆਪਣੇ ਹੱਥਾਂ ਦੇ ਵਿੱਚ ਕਠਪੁਤਲੀ ਵਾਂਗੂ ਨਚਾਉਣਗੇ। ਇਹ ਵੀ ਸੂਤਰ ਦੱਸ ਰਹੇ ਨੇ ਕਿ ਜਿਹੜੀ ਪਾਵਰ ਕੰਮ ਕਰੇਗੀ ਉਹ Arvind kejriwal ਦੀ ਕਰੇਗੀ। ਆਤਿਸ਼ੀ ਨੂੰ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਬਣਾਇਆ ਹੈ ਸੂਬੇ ਦੇ ਮੁੱਖ ਮੰਤਰੀ ਦਿੱਲੀ ਤੋਂ। ਅਤੇ ਇੱਧਰ ਵਾਰਨਿੰਗ ਵੀ ਦਿੱਤੀ ਗਈ ਹੈ। ਪਹਿਲਾਂ ਵੀ ਇੱਕ ਵਾਰ ਜਹਾਜ਼ ਦੇ ਵਿੱਚ ਡਿੱਗੇ ਸੀ, ਉਹ ਅੱਜ ਫਿਰ ਡਿੱਗ ਪਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇਸ ਨੂੰ ਲੈ ਕੇ ਹੁਣ ਜਿਹੜੀਆਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਉਹ ਕਾਫੀ ਗੰਭੀਰ ਨੇ, ਕਿਉਂਕਿ ਅੰਦਰ ਖਾਤੇ ਕਿਤੇ ਨਾ ਕਿਤੇ ਨਾ ਕਿਤੇ ਜਾ ਕੇ ਸੂਬੇ ਦਿੱਲੀ ਦੇ ਜਿਹੜੇ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵਾਰਨਿੰਗ ਦੇ ਦਿੱਤੀ ਹੈ। ਇਸ ਲਈ ਇਲਾਜ ਦਾ ਬਹਾਨਾ ਬਣਾ ਕੇ ਅੰਦਰ ਬੈਠੇ ਨੇ, ਯਾਨੀ ਕਿ ਅਪੋਲੋ ਹਸਪੀਟਲ ਦੇ ਵਿੱਚ ਐਡਮਿਟ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਕਿਉਂਕਿ ਦੱਸਣਯੋਗ ਹੈ ਕਿ ਕੱਲ੍ਹ ਜੋ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਨੇ ਸੰਦੀਪ ਪਾਠਕ, ਉਹਨਾਂ ਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ, it means ਕਿ ਹੁਣ ਸ਼ਕਤੀਲੈਸ, ਪਾਵਰਲੈਸ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਲੱਗਦਾ ਪੰਜਾਹ ਤੋਂ ਵੱਧ ਵਿਧਾਇਕ ਅਤੇ ਮੰਤਰੀ ਪੰਜਾਬ ਤੋਂ ਹਰਿਆਣਾ ਦੇ ਚੋਣ ਪ੍ਰਚਾਰ ਲਈ ਬੁਲਾ ਲਏ ਗਏ ਨੇ ਅਤੇ ਇਹ ਵੀ ਹਦਾਇਤ ਕੀਤੀ ਗਈ ਹੈ ਕਿ ਸੰਦੀਪ ਪਾਠਕ ਦੀ ਮਨਜ਼ੂਰੀ ਤੋਂ ਤੋਂ ਬਿਨਾਂ ਤੁਸੀਂ ਪੰਜਾਬ ਨਹੀਂ ਜਾ ਸਕਦੇ। ਜੇਕਰ ਕਿਸੇ ਨੇ ਘਰੇ ਗੇੜਾ ਮਾਰਨਾ ਹੈ, ਕੰਮ ਜਾਰਨਾ ਹੈ, ਕੋਈ ਬਿਮਾਰ ਹੈ, ਉਸ ਦਾ ਪ੍ਰੋਪਰ ਇੱਥੇ ਇਲਾਜ ਕਰਾਇਆ ਜਾਵੇਗਾ, ਲੇਕਿਨ ਸੰਦੀਪ ਪਾਠਕ ਤੋਂ ਬਿਨਾਂ ਜੇਕਰ ਕੋਈ ਪੁੱਛ ਕੇ ਵਿਧਾਇਕ, ਮੰਤਰੀ ਪੰਜਾਬ ਦੀ ਹੱਦ ਵੱਲ ਵੀ ਵੇਖੇਗਾ, ਉਸ ਵੱਲ ਕਾਰਵਾਈ ਕੀਤੀ ਜਾਵੇਗੀ। ਫਿਰ ਭਗਵੰਤ ਮਾਨ ਦੀ ਪਾਵਰ ਕਿੱਥੇ ਸੀ? ਪਹਿਲਾਂ ਤਾਂ ਕਹਿੰਦੇ ਸੀ ਕਿ ਭਗਵੰਤ ਮਾਨ ਦੇ ਸਿਰ ਤੇ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ ਹਰਿਆਣੇ ਦੀਆਂ, ਲੇਕਿਨ ਅਜਿਹਾ ਕਿਉਂ ਹੋਇਆ ਕਿ ਅਚਾਨਕ ਸੰਦੀਪ ਪਾਠਕ ਨੂੰ ਜਿਹੜਾ ਹੈ ਪ੍ਰੋਪੇਗੈਂਡਾ ਸੌਂਪ ਦਿੱਤਾ ਗਿਆ, ਸਾਰੀ ਕਮਾਨ ਉਹਦੇ ਹੱਥ ਵਿੱਚ ਦੇ ਦਿੱਤੀ ਗਈ? ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਪਾਵਰ ਖੋਹ ਕੇ ਜਿਹੜੀ ਸੰਦੀਪ ਪਾਠਕ ਨੂੰ ਦੇ ਦਿੱਤੀ ਗਈ ਹੈ। ਜੇਕਰ ਹੁਣ ਐਜ਼ ਏ ਸਟਾਰ ਪ੍ਰਚਾਰਕ ਵਜੋਂ ਭਗਵੰਤ ਮਾਨ ਹਰਿਆਣਾ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ, ਜੰਮੂ ਕਸ਼ਮੀਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ, ਤੇ ਸੰਦੀਪ ਪਾਠਕ ਕੋਲੋਂ ਮਜਬੂਰੀ ਮਨਜ਼ੂਰੀ ਲੈਣੀ ਪੈਣੀ ਹੈ। ਵਿਦਆਊਟ ਪਰਮਿਸ਼ਨ ਉਸ ਤੋਂ ਬਿਨਾਂ ਕੋਈ ਪ੍ਰਚਾਰ ਜਾਂ ਪ੍ਰਚਾਰ ਨਹੀਂ ਕਰ ਸਕਦੇ। ਇਸ ਨੂੰ ਲੈ ਕੇ ਹੁਣ ਪੁਖਤਾ ਸਵਾਲ ਇਹ ਖੜ੍ਹੇ ਹੋ ਰਹੇ ਨੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੰਦਰ ਖਾਤੇ ਵਾਰਨਿੰਗ ਮਿਲ ਗਈ ਹੈ, ਭਾਈ ਆਪਣਾ ਬਿੱਲੀ ਜੁੱਲੀ ਬਿਸਤਰਾ ਗੋਲ ਕਰ ਲੈ, ਬੋਰੀ ਬਿਸਤਰਾ ਗੋਲ ਕਰ ਲੈ, ਆਉਣ ਵਾਲੇ ਦਿਨਾਂ ਦੇ ਵਿੱਚ ਤੈਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇਗਾ। ਸੂਤਰ ਇਹ ਵੀ ਕਹਿ ਰਹੇ ਨੇ ਕਿ ਟੈਨਸ਼ਨ ਵਿੱਚ ਨੇ, ਡਿਲੇਮਾ ਵਿੱਚ ਨੇ, ਪਰੇਸ਼ਾਨੀ ਦੇ ਵਿੱਚ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਇਸ ਲਈ ਇਲਾਜ ਦੇ ਬਹਾਨੇ ਉਹ ਐਡਮਿਟ ਹੋ ਗਏ ਨੇ ਹਸਪੀਟਲ ਅਪੋਲੋ ਦੇ ਵਿੱਚ, ਤਾਂ ਕਿ ਆਉਣ ਮੇਰੇ Arvind kejriwal। ਦੱਸਿਆ ਜਾ ਰਿਹਾ ਹੈ ਕੱਲ੍ਹ ਦਾ Arvind kejriwal hospital ਦੇ ਵਿੱਚ ਵੀ ਨਹੀਂ ਗਿਆ ਕਿ ਐਟਲੀਸਟ ਉਹਦਾ ਪਤਾ ਲੈ ਕੇ ਆਵਾਂ, ਸੂਬੇ ਦਾ ਮੁੱਖ ਮੰਤਰੀ ਹੈ, ਚਾਹੇ ਮੈਂ ਆਪਣੀ ਪਾਰਟੀ ਦਾ ਕਰਤਾ ਧਰਤਾ ਹਾਂ। ਜਦੋਂ ਬਾਹਰ ਆਏ ਸੀ ਗੁਲਦਸਤਾ ਵੀ ਨਹੀਂ ਲਿਆ ਗਿਆ, ਨਾਮ ਵੀ ਲਿਆ ਗਿਆ, ਕੈਬਨਿਟ ਮੀਟਿੰਗ ਦੇ ਵਿੱਚ ਦਾਖਲ ਵੀ ਨਹੀਂ ਹੋਣ ਦਿੱਤਾ ਗਿਆ ਭਗਵੰਤ ਮਾਨ ਨੂੰ। ਆਖਰ ਦੇ ਆਖਰਕਾਰ ਇਹ ਮਾਜਰਾ ਕੀ ਹੈ? ਮਾਜਰਾ ਇਹ ਹੈ ਕਿ ਭਗਵੰਤ ਮਾਨ ਨੂੰ ਅੰਦਰੂਨੀ ਵਾਰਨਿੰਗ ਮਿਲ ਗਿਆ ਹੈ ਵੀ ਭਾਈ ਆਪਣੇ ਆਪ ਕੁਰਸੀ ਤੂੰ ਲਹਿ ਜਾ, ਅਸਤੀਫਾ ਦੇ ਦੇ, ਨਹੀਂ ਤਾਂ ਸਾਨੂੰ ਧੱਕੇ ਨਾਲ ਅਸਤੀਫਾ ਵੀ ਦਿਵਾਉਣਾ ਆਉਂਦਾ ਹੈ। ਹੋਰ ਕੋਈ ਮੁੱਖ ਮੰਤਰੀ ਬਣਾਉਣ ਦੀ ਤਾਕ ਅਤੇ ਝਾਕ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਕਨਵੀਨਰ Arvind kejriwal। ਧੰਨਵਾਦ।